ਵੀ ਇਹ ਸਭ ਤੋਂ ਨਿਰਲੇਪ ਰਹਿਣਾ, ਇਹ ਤਾਂ ਇੱਕ ਕੇਵਲ ਤੋਂ ਕੇਵਲ ਸੱਚਾ ਭਗਤ ਕਰ ਸਕਦਾ, ਉਹ ਵਾਹਿਗੁਰੂ ਕਰ ਸਕਦਾ, ਵਾਹਿਗੁਰੂ ਦੀ ਭਜਨ ਬੰਦਗੀ ਕਰਨ ਵਾਲਾ ਕਰ ਸਕਦਾ ਹੈ। ਕਿ ਇੰਨਾ ਕੁਛ ਹੁਣ ਵਾਹਿਗੁਰੂ ਦੀ ਇਹ ਸ੍ਰਿਸ਼ਟੀ ਸਾਜੀ ਹੋਈ ਹੈ, ਵਾਹਿਗੁਰੂ ਨੇ ਸ੍ਰਿਸ਼ਟੀ ਬਣਾਈ ਹੈ। ਹੁਣ ਵਾਹਿਗੁਰੂ ਨੂੰ ਕਿਸੇ ਦਾ ਕੋਈ ਨਾ ਤੇਰੇ ਭਾਈ ਸੁੱਖ ਦੀ ਚਿੰਤਾ ਨਾ ਦੁੱਖ ਦੀ ਚਿੰਤਾ, ਕਿ ਜਿੱਥੇ ਸੰਸਾਰ ਵਿੱਚ ਅਨੇਕਾਂ ਐਸੀਆਂ ਦੁਰਘਟਨਾ ਵਾਪਰਦੀ ਹੈ, ਜਿਸ ਤਰ੍ਹਾਂ ਦੇਸ਼ ਦੇ ਵਿੱਚ ਹੀ ਹੈਦਰਾਬਾਦ ਤੋਂ ਭਾਈ ਇੰਗਲੈਂਡ ਲੰਡਨ ਦੇ ਵਿੱਚ ਦੁਨੀਆ ਜਾ ਰਹੀ ਆਪਣੇ ਸੁਪਨੇ ਪੂਰੇ ਕਰਨ, ਪਰ ਭੁੱਲ ਗਏ ਭਾਈ ਵੀ ਜੋ ਅਸਲ ਸਾਡਾ ਸੁਪਨਾ ਸੀ ਉਹ ਤਾਂ ਪਰਮਾਤਮਾ ਨਾਲ ਮਿਲਣਾ ਸੀ, ਪਰ ਗਏ ਆ ਕਾਲ ਹੇਰੀ ਫਿਰੇ ਜਿਓ। ਪਰ ਜਿਹੜੀ ਮੌਤ ਹੈ ਨਾ, ਇਹ ਤਾਂ ਆਪਣੀ ਫਾਹੀ ਲਈ ਤੁਰੀ ਫਿਰਦੀ ਹੈ, ਪਤਾ ਨਹੀਂ ਕਿਸ ਮੋੜ ਤੇ ਕਿੱਥੇ ਕੀ ਹੋ ਜਾਣਾ। ਹੁਣ ਜਦੋਂ ਕਿੰਨੇ ਹੀ ਯਾਤਰੀ ਉਹਦੇ ਵਿੱਚ ਸੜ ਕੇ ਜਿਉਂਦੇ ਜੀ, ਕਿ ਦੇਖੋ ਭਾਈ ਕਿੰਨੇ ਦਰਦ ਭਰੀ ਉਹ ਮੌਤ ਹੋਣੀ ਹੈ ਕਿ ਜਿਉਂਦੇ ਜੀ ਸੜ ਗਏ, ਨਾ ਕੋਈ ਉਮਰ ਦਾ ਤਕਾਜ਼ਾ ਸੀ ਤੇ ਨਾ ਹੀ ਇਹ ਸੀ ਕਿ ਭਾਈ ਇਹ ਬਜ਼ੁਰਗ ਹੈ, ਇਹ ਬੱਚਾ ਹੈ, ਵਿਆਹਿਆ ਹੋਇਆ ਹੈ, ਛੋਟੀ ਉਮਰ ਹੈ, ਕੋਈ ਗੱਲ ਨਹੀਂ। ਨਹਿ ਬਾਰਕ ਨੇ ਚੋਭਨੇ ਨਹਿ ਬਿਰਦੀ ਕਿਛ ਬੰਦ, ਉਹ ਵੇਲਾ ਨਾ ਬੁੱਝੀਏ ਜਬ ਆਏ ਪਰੇਂਗੇ ਫੰਦ। ਕਿ ਉਸ ਜਹਾਜ਼ ਦੇ ਵਿੱਚ ਕਿੰਨੀ ਦੁਨੀਆ ਮਰ ਗਈ ਭਾਈ, ਕਿੰਨੇ ਲੋਕਾਂ ਦੇ ਸੁਪਨੇ ਹੋਣੇ ਆ ਕਿ ਮੈਂ ਹੁਣ ਭਾਈ ਇੰਗਲੈਂਡ ਨੂੰ ਚੱਲਿਆ ਯੂਕੇ ਦੀ ਧਰਤੀ ਤੇ, ਕਿੰਨੇ ਚਾਅ ਹੋਣੇ ਆ, ਕਿੰਨੇ ਹੀ ਘਰ ਪਰਿਵਾਰ ਵਾਲੇ ਉਹਨਾਂ ਨੂੰ ਛੱਡਣ ਗਏ ਹੋਣੇ ਆ ਏਅਰਪੋਰਟਾਂ ਦੇ ਉੱਤੇ, ਮੇਲ ਮਿਲਾਪ ਹੋਣਾ, ਅੱਗੇ ਜਿਨ੍ਹਾਂ ਕੋਲ ਜਾਣਾ ਹੋਵੇਗਾ ਉਹ ਵੇਟਿੰਗ ਦੇ ਵਿੱਚ ਹੋਣਗੇ, ਇੰਤਜ਼ਾਰ ਦੇ ਵਿੱਚ, ਇਹ ਏਅਰਪੋਰਟ 'ਤੇ ਰਿਸੀਵ ਕਰਨ ਆਏ ਹੋਣਗੇ। ਪਰ ਵਾਹਿਗੁਰੂ ਨੂੰ ਕੁਛ ਹੋਰ ਮਨਜ਼ੂਰ ਹੈ, ਅਕਾਲ ਪੁਰਖ ਨੂੰ ਕੁਛ ਹੋਰ ਮਨਜ਼ੂਰ ਹੈ। ਤੇ ਕਾਲ ਨੇ ਆਪਣਾ ਭਾਈ ਜਦੋਂ ਉਹਦਾ ਸਮਾਂ ਸੀ, ਜਿਹਨੂੰ ਜਿਨ੍ਹਾਂ ਨੇ ਚੁੱਕਣਾ ਸੀ ਚੁੱਕ ਲਿਆ ਭਾਈ। ਹੁਣ ਜਿਸ ਨੇ ਭਾਈ ਬਚਣਾ ਸੀ, ਜਿਸਦਾ ਸਮਾਂ ਨਹੀਂ ਸੀ, ਇਹ ਨਹੀਂ ਕਿ ਮੌਤ ਤੋਂ ਕੋਈ ਬਚ ਸਕਦਾ, ਸਮਾਂ ਨਹੀਂ ਭਾਈ ਤੇਰਾ। ਜਿਵੇਂ ਆਮ ਹੀ ਹੁਣ ਇੰਟਰਵਿਊ ਦਿਖਾਈ ਜਾ ਰਹੀ ਹੈ, ਇੱਕ ਲੜਕੀ ਹੈ, ਕਹਿੰਦੇ ਉਸ ਨੂੰ ਟਿਕਟ ਨਹੀਂ ਮਿਲੀ, ਕੋਈ ਹੋਰ ਵਜ੍ਹਾ ਹੋ ਗਈ, ਬੜੀਆਂ ਰਿਕੁਐਸਟਾਂ ਕੀਤੀਆਂ ਪਰ ਨਹੀਂ ਬਈ। ਉਹਨੂੰ ਉਹਦੇ ਵਿੱਚੋਂ ਕੱਢਣ ਵਾਲਾ ਖੁਦ ਵਾਹਿਗੁਰੂ ਸੀ। ਉਹਨਾਂ ਦਾ ਸਮਾਂ ਹੋ ਗਿਆ, ਤੇਰਾ ਸਮਾਂ ਨਹੀਂ ਹਲੇ ਹੋਇਆ। ਇਹ ਨਹੀਂ ਕਿ ਉਹ ਮੌਤ ਤੋਂ ਬਚ ਗਈ। ਕਹਿੰਦੇ ਵਾਹਿਗੁਰੂ ਨੇ ਰੱਖ ਲਿਆ, ਵਾਹਿਗੁਰੂ ਨੇ ਨਾ ਰੱਖਣਾ ਨਾ ਤੈਨੂੰ ਮਾਰਨਾ। ਸਮਾਂ ਖਤਮ ਹੋ ਗਿਆ, ਤੈਨੂੰ ਕਿਸੇ ਨੇ ਰੋਕ ਨਹੀਂ ਸਕਣਾ। ਜੇ ਸਮਾਂ ਹੈਗਾ ਫਿਰ ਮਾਰ ਨਹੀਂ ਸਕਣਾ। ਹੁਣ ਉਹਦਾ ਭਾਈ ਸਮਾਂ ਸੀ, ਬਚ ਗਈ, ਬਚਾਅ ਹੋ ਗਿਆ, ਭਾਵ ਜ਼ਿੰਦਗੀ ਹੋਰ ਸੀ, ਹਲੇ ਸਮਾਂ ਨਹੀਂ ਪੂਰਾ ਹੋਇਆ ਸੀ। ਇਹ ਨਹੀਂ ਕਿ ਉਹ ਮੌਤ ਤੋਂ ਬਚ ਗਈ। ਇਹ ਤਾਂ ਸਾਡੇ ਭਰਮ ਭੁਲੇਖਾ ਕਿ ਜੇ ਮੈਂ ਉਸ ਜਹਾਜ਼ ਚੜ੍ਹ ਜਾਂਦੀ, ਇੱਦਾਂ ਹੀ ਹੁੰਦਾ ਨਾ ਆਪਣੇ ਮਨਾਂ ਦੇ ਵਿੱਚ, ਜੇ ਮੈਂ ਆਹ ਕਾਰਜ ਕਰ ਲੈਂਦਾ। ਇੱਥੇ ਮੈਂ ਕੁਛ ਨਹੀਂ ਹੈ, ਇੱਥੇ ਸਿਰਫ ਕੇਵਲ ਤੋਂ ਕੇਵਲ ਪਰਮਾਤਮਾ ਹੀ ਪਰਮਾਤਮਾ ਹੈ। ਜੋ ਜਿੱਥੇ ਜਿਸ ਨਾਲ ਹੋ ਰਿਹਾ, ਉਹਦੇ ਹੁਕਮ ਦੇ ਵਿੱਚ ਹੋ ਰਿਹਾ, ਉਹਦੀ ਰਜ਼ਾ ਵਿੱਚ ਹੋ ਰਿਹਾ, ਉਹਦੇ ਭਾਣੇ ਵਿੱਚ ਹੋ ਰਿਹਾ। ਜੋ ਇਹਨਾਂ ਨੂੰ ਮੰਨ ਲਵੇ ਭਾਈ, ਉਹੀ ਤਾਂ ਸੰਤ ਭਗਤ ਰੱਬ ਦਾ ਪਿਆਰਾ ਹੈ। ਹੁਣ ਇੰਨਾ ਉਹ ਹੁਣ ਹਰੇਕ ਦੇ ਸੀਨੇ ਵਿੱਚ ਦਰਦ ਹੁੰਦਾ ਬਈ ਵੀ ਕਿੱਦਾਂ ਜਿਉਂਦੇ ਜੀ ਨਿੱਕੇ ਨਿੱਕੇ ਬੱਚੇ, ਉਹ ਤਾਂ ਭਾਵੇਂ ਦੁਸ਼ਮਣ ਦਾ ਵੀ ਹੋਵੇ, ਉਹਨੂੰ ਵੀ ਆਪਾਂ ਲਾਡ ਪਿਆਰ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੀ ਜਿਉਂਦੇ ਜੀ ਸੜ ਕੇ ਮੌਤ ਹੋ ਗਈ। ਹੁਣ ਇਹਦੇ ਵਿੱਚ ਪਰਮੇਸ਼ਰ ਨੂੰ ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ ਹੈ। ਇਹ ਨਹੀਂ ਹੈ ਕਿ ਭਾਈ ਇੰਨੇ ਪ੍ਰਾਣੀ ਚੜ੍ਹਾਈ ਕਰਕੇ ਇੰਨੇ ਮਰ ਗਏ ਕਿ ਹੁਣ ਮੈਂ ਕੱਲ੍ਹ ਨੂੰ ਸੂਰਜ ਨਾ ਚੜ੍ਹਨ ਦੇਵਾਂ, ਇਹਨੂੰ ਰੋਕ ਲਵਾਂ, ਸੋਗ ਮਨਾਵਾਂ। ਉਹ ਨਿਰੰਤਰ ਚੱਲ ਰਿਹਾ, ਉਹਨੂੰ ਤੇਰੇ ਦੁੱਖ ਔਰ ਸੁੱਖ ਨਾਲ ਕੋਈ ਮਤਲਬ ਨਹੀਂ। ਉਹਨੇ ਜੋ ਕਾਰਜ ਕਰਨੇ ਆ ਕਰਦੇ ਹੀ ਰਹਿਣਾ, ਉਹਨੇ ਜੋ ਕਾਰਜ ਕਰਨਾ ਉਹ ਕਰ ਚੱਲਦਾ ਹੀ ਰਹਿਣਾ। ਉਸੇ ਤਰ੍ਹਾਂ ਹੀ ਇੱਕ ਭਗਤੀ ਵਾਲਾ ਇਨਸਾਨ ਹੁੰਦਾ ਹੈ, ਭਗਤੀ ਭਜਨ ਬੰਦਗੀ ਕਰਨ ਵਾਲਾ, ਉਹਦੇ ਵਾਸਤੇ ਸੰਸਾਰ ਤਾਂ ਹੈ, ਰਿਸ਼ਤੇ ਨਾਤੇ ਧੀ ਪੁੱਤਰ ਗ੍ਰਸਤੀ ਸਭ ਕੁਝ ਹੀ ਹੈ, ਪਰ ਹੋਣ ਦੇ ਬਾਵਜੂਦ ਵੀ ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨਿਸਾਣੇ, ਸ਼ਬਦ ਸੁਰਤ ਭਵ ਸਾਗਰ ਤਰੀਏ ਨਾਨਕ ਨਾਮ ਬਖਾਣੇ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਨਿਰਲੇਪ ਰਹਿਣਾ, ਤੇ ਤਦ ਜਾ ਕੇ ਕਿਤੇ ਉਹ ਮੰਜ਼ਿਲ ਮਿਲਦੀ ਹੈ ਜਿਸ ਨੂੰ ਸੱਚਖੰਡ ਕਹਿੰਦੇ ਆ, ਜਿਸ ਨੂੰ ਅਕਾਲ ਪੁਰਖ ਕਹਿੰਦੇ ਆ, ਜਿਸ ਨੂੰ ਅਸੀਂ ਅੰਮ੍ਰਿਤ ਕਹਿੰਦੇ ਆ। ਕਿ ਅੰਮ੍ਰਿਤ ਤਾਂ ਉੱਥੇ ਜਾ ਕੇ ਤਦ ਪ੍ਰਾਪਤ ਹੋਣਾ ਹੈ, ਨਾਨਕ ਗੁਰਮੁਖ ਪਾਇਆ। ਕਿ ਉਹ ਤਾਂ ਕੇਵਲ ਤੋਂ ਕੇਵਲ ਤਦ ਮਿਲਣਾ, ਅੰਮ੍ਰਿਤ ਦਾ ਤਾਂ ਭਾਈ ਦਰਜਾ ਤੈਨੂੰ ਤਦ ਮਿਲਣਾ ਜਿੱਦਣ ਤੂੰ ਗੁਰਮੁਖ ਬਣੇਗਾ, ਫਿਰ ਕਿਤੇ ਪ੍ਰਾਪਤੀ ਹੋਣੀ ਹੈ।
ਕਿ ਫੇਰ ਕਦੇ ਪ੍ਰਾਪਤੀ ਹੋਣੀ ਹੈ, ਪਰ ਉੱਥੇ ਤੱਕ ਪਹੁੰਚਣ ਦੇ ਲਈ ਆ ਜਿਹੜਾ ਕੁਛ ਪਾਤਸ਼ਾਹ ਨੇ ਦੱਸ ਦਿੱਤਾ ਨਾ, ਇਹ ਸਾਤੋਂ ਨਹੀਂ ਹੋਣਾ, ਨਹੀਂ ਕਰ ਸਕਦੇ। ਇਸ ਕਰਕੇ ਤਾਂ ਕੋਈ ਵਿਰਲੀ ਰੂਹ ਹੁੰਦੀ ਹੈ, ਕੋਈ ਵਿਰਲੀ ਆਤਮਾ ਹੁੰਦੀ ਹੈ ਕਿ ਜਿਉਂਦੀ ਤਿਉਂ ਹੋ ਜਾਵੇ। ਗੁਰੂ ਨਾਨਕ ਸਾਹਿਬ ਦੇ ਚਾਰੋਂ ਤਰਫ ਉਹਨਾਂ ਦੇ ਘਰ ਪਰਿਵਾਰ, ਮਿੱਤਰ, ਸਕੇ ਸੰਬੰਧੀ, ਸੰਗਤਾਂ ਵੀ ਸੀ, ਪਰ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਵਰਗੇ ਸਨ, ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਵਰਗਾ ਬਣਨ ਦੇ ਲਈ, ਭਾਵ ਸਿੱਧਾ ਹੀ ਕਹਿ ਲਈਏ ਕਿ ਅਕਾਲ ਪੁਰਖ ਵਰਗਾ ਬਣਨ ਲਈ ਪਰਮਾਤਮਾ ਔਰ ਗੁਰੂ ਨਾਨਕ ਇੱਕੋ ਹੀ ਰੂਪ ਹੈ, ਇੱਕੋ ਜਿਹੇ ਗੁਣ ਹੈ, ਕੋਈ ਭਿੰਨ ਨਹੀਂ, ਕੋਈ ਅਲੱਗ ਨਹੀਂ ਹੈ, ਕੋਈ ਹਰਖ ਨਹੀਂ, ਕੋਈ ਸੋਗ ਨਹੀਂ, ਹਰਖ ਸੋਗ ਤੇ ਰਹੇ ਨਿਆਰੂ, ਨਾ ਹੈ ਮਾਨ ਅਪਮਾਨਾ। ਇਸ ਅਵਸਥਾ ਦੇ ਵਿੱਚੋਂ ਗੁਜ਼ਰ ਰਹੇ ਨੇ ਕਿ ਇਹਦੇ ਵਿੱਚੋਂ ਗੁਜ਼ਰਨਾ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੁੰਦਾ ਹੈ। ਇਹ ਤਾਂ ਬਹੁਤ ਕੁਝ ਤਿਆਗਣਾ ਪੈਂਦਾ ਹੈ, ਆਪਾਂ ਕੁਝ ਵੀ ਨਹੀਂ ਤਿਆਗ ਸਕਦੇ। ਅਸੀਂ ਤਾਂ ਆਪਣੀ ਨਿੰਦਰਾ, ਆਲਸ ਇਸ ਨੂੰ ਨਹੀਂ ਤਿਆਗ ਸਕਦੇ ਭਾਈ, ਜੋ ਸਭ ਤੋਂ ਵੱਡੀਆਂ ਦੁਸ਼ਮਣ ਹੁੰਦੀਆਂ, ਜੋ ਕਲ ਯੁੱਗ ਦੀਆਂ ਸਭ ਤੋਂ ਵੱਡੀਆਂ ਨਿਸ਼ਾਨੀਆਂ ਨੇ। ਜਿਹੜਾ ਨਿੰਦਰਾ ਆਲਸ ਦੇ ਵਿੱਚ ਆ ਗਿਆ, ਸਮਝ ਲਓ ਵੀ ਰੱਬ ਤੋਂ ਬਹੁਤ ਦੂਰ ਹੈ, ਉਹਦੇ ਤਾਂ ਕੋਈ ਕਰਮਾਂ 'ਚ ਰੱਬ ਵਾਲੀ ਕੋਈ ਗੱਲ ਹੀ ਲਿਖੀ ਹੋਈ ਨਹੀਂ ਹੈ। ਪਰ ਇਹਦੇ ਵਿੱਚ ਵੀ ਜੋ ਕੱਢਣਾ ਨਾ, ਜਦੋਂ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ, ਕਿ ਵੱਡੇ ਭਾਗਾਂ ਦੇ ਨਾਲ ਜਾ ਕੇ ਤੇ ਇਹ ਅਵਸਥਾ ਮਿਲਣੀ ਹੈ, ਕਿਤੇ ਐਵੇਂ ਸੌਖੀ ਗੱਲ ਥੋੜ੍ਹੀ ਹੈ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾਮ, ਉਹ ਰੱਬ ਦਾ ਨਾਂ ਲੈਣਾ ਬੰਦਿਆ ਬਹੁਤ ਮੁਸ਼ਕਲ ਦੀ ਗੱਲ ਹੈ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਕੇਵਲ ਤੋਂ ਕੇਵਲ ਅਸੀਂ ਸਰੀਰਕ ਤੌਰ 'ਤੇ ਭਾਵੇਂ ਸਾਡੇ ਬਾਣੇ ਆ, ਭੇਖ ਹੈ, ਪਰ ਜੇ ਸੱਚ ਪੁੱਛੀ ਜਾਈਏ ਇਹਨਾਂ ਤੋਂ ਤਾਂ ਮੁਕਤ ਹੋਣਾ ਪੈਂਦਾ ਭਾਈ, ਤਦ ਕਿਤੇ ਉਹ ਫਕੀਰਾਂ ਵਾਲੀ ਮੰਜ਼ਿਲ ਮਿਲਦੀ ਹੈ ਕਿ ਫੇਰ ਕਿਤੇ ਉਸ ਮਾਲਕ ਦੇ ਨਾਲ ਕੋਈ ਰਾਬਤਾ ਬਣਦਾ, ਰਸਤਾ ਬਣਦਾ ਹੈ। ਉਹ ਨਹੀਂ ਹੈ ਕਿ ਤੂੰ ਆਹ ਜਨਮ ਦਾ ਬੈਠਾ, ਇੱਕ ਜਨਮ 'ਚ ਭਗਤੀ ਸ਼ੁਰੂ ਕੀਤੀ, ਅੱਜ ਹੀ ਮਿਲ ਜਾਣਾ। ਪਤਾ ਨਹੀਂ ਪਿੱਛੋਂ ਕਿੰਨੇ ਜਨਮਾਂ ਦੀਆਂ ਭਗਤੀਆਂ ਹੋਣਗੀਆਂ ਨਾਲ ਜੁੜੀਆਂ, ਸਭ ਕੁਛ ਇਕੱਤਰ ਹੋਣਗੀਆਂ, ਤਦ ਤੱਕ ਜਾ ਕੇ ਫੇਰ ਕਿਤੇ ਉਸ ਮੰਜ਼ਿਲ ਤੱਕ ਪਹੁੰਚਣਾ ਜਿਸ ਨੂੰ ਸੱਚਖੰਡ ਭਗਤੀ ਕਹਿੰਦੇ ਆ। ਹੁਣ ਜੋ ਭਗਤੀ ਕਰਦੇ ਆ, ਇਹਨਾਂ ਤਾਂ ਆਪਾਂ ਕਹਿ ਸਕਦੇ ਹਾਂ ਬਈ ਵੀ ਇਹਨਾਂ ਦੇ ਪਿਛਲੇ ਕਰਮਾਂ 'ਚ ਵੀ ਭਗਤੀ ਕੀਤੀ ਹੋਣੀ ਹੈ, ਉਹਦਾ ਹੀ ਫਲ ਮਿਲ ਰਿਹਾ ਕਿ ਜੋ ਇਹ ਰੱਬ ਦਾ ਨਾਮ ਜਪਦਾ, ਬੰਦਗੀ ਕਰਦਾ ਹੈ। ਜਿਹੜਾ ਬੰਦਾ ਨਹੀਂ ਕਰਦਾ, ਇਹਦਾ ਭਾਵ ਇਹ ਪਿੱਛੋਂ ਵੀ ਕੰਗਾਲ ਹੀ ਸੀ, ਪਿੱਛੋਂ ਵੀ ਤੇ ਕਰਮਾਂ 'ਚ ਭਗਤੀ ਨਹੀਂ ਸੀ, ਸਿਮਰਨ ਨਹੀਂ ਸੀ।
ਸੇਵਾ ਕਮਾਈ ਵਾਲਾ ਇਹਦੇ ਕਰਮਾਂ ਦੇ ਵਿੱਚ ਪਹਿਲਾਂ ਤੋਂ ਹੀ ਨਹੀਂ ਹੈ, ਹੁਣ ਕੀ ਕਰੇਗਾ? ਭਾਵ ਪਹਿਲਾਂ ਵੀ ਇਹ ਨਰਕ ਦਾ ਜੀਵ ਸੀ ਤੇ ਹੁਣ ਵੀ ਇਹਨੇ ਮਰ ਕੇ ਨਰਕ ਦਾ ਜੀਵ ਬਣਨਾ ਹੈ। ਐਸੀਆਂ ਅਵਸਥਾ ਦੇ ਵਿੱਚੋਂ ਨਿਕਲਣਾ ਕਿ ਕੇਵਲ ਤੋਂ ਕੇਵਲ ਆਠ ਪਹਿਰ ਅਰਾਧੀਏ, ਕਿ ਅੱਠੇ ਪਹਿਰ 24 ਘੰਟੇ ਭਾਵ ਉਸ ਵਾਹਿਗੁਰੂ ਨੂੰ ਅੰਦਰ ਧਿਆਉਂਦੇ ਰਹਿਣਾ, ਦੁਨੀਆ ਦੇ ਵਿੱਚ ਵੀ ਵਿਚਰਨਾ, ਦੁਨੀਆ ਦੇ ਕੰਮ ਕਾਜ ਵੀ ਕਰਨੇ ਆ, ਖਾਣਾ ਪੀਣਾ ਵੀ ਹੈ, ਸੌਣਾ ਵੀ ਹੈ, ਸਾਰਾ ਕੁਝ ਹੀ ਕਰਨਾ, ਪਰ ਅੰਦਰ ਵਾਲੀ ਜੋ ਧੁਨ ਹੈ ਨਾ, ਉਹ ਵਾਹਿਗੁਰੂ ਦੇ ਨਾਲ ਟੁੱਟਣੀ ਨਹੀਂ ਚਾਹੀਦੀ। ਤੇ ਤਦ ਜਾ ਕੇ ਇੱਕ ਨਾਮ ਮਿਲਦਾ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਭਾਵ ਪੂਰਨ ਸੰਤ ਤੋਂ ਭਾਵ ਹੈ ਪਰਮਾਤਮਾ ਦਾ ਰੂਪ ਬਣ ਜਾਣਾ। ਸੰਤ ਰਾਮ ਮੈਂ ਭੇਦ ਕਿਛ ਨਾਹੀ, ਸੰਤ ਰਾਮ ਹੈ ਏਕੋ। ਐਸੀ ਅਵਸਥਾ ਵਿੱਚ ਪਹੁੰਚਣਾ। ਹੁਣ ਆਪਣੇ ਕੋਲ ਤਾਂ ਭਾਈ ਅਜੇ ਤਾਂ ਬੰਨਿਆ ਹੁੰਦਾ ਟਾਈਮ ਬਈ ਇੰਨੇ ਕੁ ਟਾਈਮ ਅਸੀਂ ਪਾਠ ਕਰਨਾ, ਇੰਨੇ ਕੁ ਟਾਈਮ ਅਸੀਂ ਗੁਰਦੁਆਰੇ ਜਾਣਾ, ਜਿੱਥੇ ਜਾਣਾ ਵੀ ਉੱਥੋਂ ਜਾ ਕੇ ਕੋਈ ਗਿਆਨ ਨਾ ਲੈਣਾ। ਗੱਲ ਤਾਂ ਇਹ ਹੁੰਦੀ ਹੈ ਕਿ ਜਦੋਂ ਅਸੀਂ ਸਕੂਲ ਕਾਲਜ ਜਾਂਦੇ ਹਾਂ, ਕੇਵਲ ਤੋਂ ਕੇਵਲ ਉੱਥੇ ਹਾਜ਼ਰੀਆਂ ਲਵਾਉਣ ਨਹੀਂ ਜਾਂਦੇ ਅਸੀਂ। ਅਸੀਂ ਜੇ ਉੱਥੋਂ ਪੜ੍ਹਾਈ ਕਰਾਂਗੇ ਤਾਂ ਜਾ ਕੇ ਕੋਈ ਸਾਡੀ ਪਦਵੀ ਉੱਚੀ ਹੋਣੀ ਹੈ, ਗੇੜੀਆਂ ਨਾਲ ਨਹੀਂ ਹੁੰਦੀ ਨਾ। ਉਸੇ ਤਰ੍ਹਾਂ ਹੀ ਧਾਰਮਿਕ ਸਥਾਨ ਕੋਈ ਵੀ ਹੈ, ਭਾਵੇਂ ਮੰਦਰ ਹੋਵੇ, ਮਸਜਿਦ ਹੋਵੇ, ਚਰਚ ਹੋਵੇ, ਗੁਰਦੁਆਰੇ ਹੋਣ, ਇਹਨਾਂ ਦੇ ਵਿੱਚੋਂ ਜੇ ਜਾ ਕੇ ਗਿਆਨ ਨਾ ਲੈ ਕੇ ਇਕੱਤਰ ਕਰਕੇ ਆਏ ਕਿ ਖਾਲੀ ਗਏ ਤੇ ਖਾਲੀ ਆ ਗਏ। ਰਹੀ ਗੱਲ ਅਰਦਾਸ ਦੀ, ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਜੇ ਅਰਦਾਸ। ਕਿੱਥੇ ਖੜ੍ਹ ਕੇ ਅਰਦਾਸ ਕਰੇਗਾ, ਕਿ ਕਿਹੜੇ ਰੂਪ 'ਚ ਕਰੇਗਾ? ਉਹ ਤਾਂ ਭਾਈ ਜਿੱਥੇ ਵੀ ਤੂੰ ਜਗਤ ਵਿੱਚ ਹੈਗਾ ਨਾ, ਕਿਤੇ ਵੀ ਤੇਰੀ ਅਰਦਾਸ ਵਿੱਚ ਭਾਵਨਾ ਹੋਵੇ, ਪ੍ਰੇਮ ਹੋਵੇ, ਜਿੱਥੇ ਮਰਜ਼ੀ ਖੜ੍ਹ ਕੇ ਵਾਹਿਗੁਰੂ ਨੂੰ ਯਾਦ ਕਰ ਲੈ। ਉਹਦੇ ਵਾਸਤੇ ਕੋਈ ਸਪੈਸ਼ਲ, ਕੋਈ ਖਾਸ ਇਹ ਨਹੀਂ ਹੈ ਕਿ ਸਾਨੂੰ ਉਹਦੇ ਵਾਸਤੇ ਕੋਈ ਗੁਰਦੁਆਰਾ, ਮੰਦਰ, ਮਸਜਿਦ ਜਾਂ ਕੋਈ ਖਾਸ ਸਾਡੇ ਵਾਸਤੇ ਕੋਈ ਸਾਹਮਣੇ ਇਸ ਤਰ੍ਹਾਂ ਦਾ ਰੂਪ ਬਣਿਆ ਹੋਵੇ ਜਿਹਦੇ ਅੱਗੇ ਖੜ੍ਹ ਕੇ। ਉਹ ਤਾਂ ਭਾਈ ਜਗਤ ਦੇ ਵਿੱਚ ਹੈ ਨਿਰੰਕਾਰ ਅਕਾਲ ਪੁਰਖ, ਜਿਹਦੇ ਅੱਗੇ ਅਰਦਾਸ ਕਰਨੀ ਹੈ। ਘਟ ਘਟ ਮੇ ਹਰ ਜੂ ਵਸੈ। ਪਰਮਾਤਮਾ ਅੱਗੇ ਅਰਦਾਸ ਕਰਨੀ ਹੁੰਦੀ ਹੈ ਨਾ ਆਪਾਂ, ਤੇ ਕਿੱਥੇ ਆ ਉਹ ਭਾਈ? ਘਟ ਘਟ ਦੇ ਵਿੱਚ, ਘਟ ਘਟ ਤੋਂ ਬਾਹਰ ਨਹੀਂ ਹੈ ਕਿ ਉਹ ਵਾਹਿਗੁਰੂ ਨਿਰੰਕਾਰ ਅਕਾਲ ਪੁਰਖ ਹਰ ਜਗ੍ਹਾ ਤੇ ਹੈ, ਤੇ ਉਹਦੇ ਵਾਸਤੇ ਕੋਈ ਜਗ੍ਹਾ ਨਹੀਂ ਲੱਭਣੀ ਪੈਂਦੀ ਸਾਨੂੰ ਕਿ ਸ਼ਾਇਦ ਸਾਨੂੰ ਲੱਗਦਾ ਹੈ ਕਿ ਫਲਾਨੀ ਜਗ੍ਹਾ ਤੇ ਜਾ ਕੇ ਅਸੀਂ ਅਰਦਾਸ ਕਰੀਏ, ਤੇ ਸਮਝ ਲਓ ਅਸੀਂ ਉਦੋਂ ਹੀ ਮਨਮੁਖ ਬਣ ਗਏ, ਕਿ ਉਦੋਂ ਹੀ ਮਨਮੁਖਾਂ ਦੀ ਗਿਣਤੀ ਵਿੱਚ ਆ ਗਏ, ਉਦੋਂ ਹੀ ਸਾਡਾ ਨਾਤਾ ਪਰਮਾਤਮਾ ਨਾਲ ਟੁੱਟ ਗਿਆ।
ਤੇ ਉਹ ਜਿਸ ਨੂੰ ਇਹ ਪਤਾ ਕਿ ਨਹੀਂ ਬਈ ਮੈਂ ਕਿੱਥੇ ਜਾਣਾ, ਮੇਰੇ ਅੰਦਰ ਹੈ ਉਹ, ਮੇਰੇ ਅੰਦਰ ਸਜਿਆ ਬੈਠਾ, ਉਹਦਾ ਘਰ ਅੰਦਰ ਹੈ, ਹਰਮੰਦਰ ਇਹ ਸਰੀਰ ਹੈ। ਪਰ ਅਸੀਂ ਅਗਿਆਨਤਾ ਦੇ ਸਦਕਾ ਕਿ ਐਸਾ ਗਿਆਨ ਦੁਨੀਆ ਦੇ ਵਿੱਚ ਕਿਸੇ ਵਿਰਲੇ ਕੋਲ ਹੁੰਦਾ ਕਿ ਜੋ ਇਸ ਗਿਆਨ ਦੀ ਪਾਲਣਾ ਕਰੇ ਕਿ ਉਹ ਵਾਹਿਗੁਰੂ ਤਾਂ ਮੇਰੇ ਅੰਦਰ ਹੈ ਭਾਈ, ਉਹਦੇ ਵਾਸਤੇ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਰੌਲਾ ਪਾਉਣ ਦੀ ਲੋੜ ਨਹੀਂ ਹੈ। ਉਹਨੂੰ ਤਾਂ ਧਿਆਉਣਾ ਸਿਰਫ ਅੰਦਰ ਹਿਰਦੇ ਦੇ ਵਿੱਚ, ਅੰਦਰ ਪਹੁੰਚਾਉਣਾ ਕੀ ਹੈ? ਭਾਵਨਾ। ਆਪਾਂ ਕੀ ਪਹੁੰਚਾਉਣੀ ਹੈ? ਅਰਦਾਸ ਕਰਨੀ ਹੈ, ਨੋਟ ਮੱਥੇ ਟੇਕਣੇ ਜ਼ਰੂਰੀ ਹੁੰਦੇ ਕਿ ਪੈਸਾ ਜ਼ਰੂਰ ਹੋਣਾ ਚਾਹੀਦਾ ਹੱਥ ਦੇ ਵਿੱਚ। ਤੇ ਸਤਿਗੁਰ ਕੀ ਮੰਗਦੇ ਆ? ਭਾਵਨਾ ਤੇ ਪ੍ਰੀਤ। ਕਿ ਤੇਰੀ ਭਾਵਨਾ ਜੇ ਚੰਗੀ ਹੈ ਤੇ ਜੇ ਭਾਵਨਾ ਹੀ ਨਹੀਂ ਹੈ ਤੇਰੇ ਅੰਦਰ ਹੈ, ਕਾਮਨਾ ਅਧੀਨ ਇੱਕ ਦਾਵਨਾ ਪ੍ਰਵੀਨ ਕੈਸੇ ਪਾਵੇ ਜਗਦੀਸ਼ ਕੋ। ਕਿ ਭਾਈ ਮੰਗਣਾ ਕੀ ਹੈ ਤੈਨੂੰ ਇਹ ਨਹੀਂ ਪਤਾ, ਤੇ ਤੇਰੀ ਭਾਵਨਾ ਸਹੀ ਨਹੀਂ ਹੈ, ਸੋ ਸਹੀ ਨਹੀਂ, ਮੰਗਦਾ ਕੀ ਤੂੰ ਆ? ਜੋ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹਨੂੰ ਤਾਂ ਸਭ ਕੁਝ ਪਤਾ ਕੌਣ ਚੰਗਾ ਕੌਣ ਮਾੜਾ। ਦੁਨੀਆ ਵਿੱਚ ਤਾਂ ਆਪਾਂ ਸਾਫ਼ ਸਫਾਈਆਂ ਦੇ ਸਕਦੇ ਹਾਂ, ਪਰ ਉਹਦੇ ਅੱਗੇ ਕੋਈ ਸਾਫ਼ ਸਫਾਈ ਨਹੀਂ ਚੱਲਦੀ। ਉੱਥੇ ਤਾਂ ਕੇਵਲ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੁੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਤੇਰੇ ਨਾਏ ਰਤੇ ਸੇ ਜਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਕਹਿੰਦੇ ਉੱਥੇ ਤਾਂ ਕੇਵਲ ਤੋਂ ਕੇਵਲ ਸੱਚੇ ਹੀ ਪਹੁੰਚਦੇ ਹੈ, ਸੱਚਿਆਂ ਦੀਆਂ ਅਰਦਾਸਾਂ ਹੀ ਉਹ ਵਾਹਿਗੁਰੂ ਪ੍ਰਵਾਨ ਕਰਦਾ ਹੈ। ਤੇ ਸੱਚਾ ਤਾਂ ਭਾਈ ਫਿਰ ਜਿੱਥੇ ਮਰਜ਼ੀ ਖੜ੍ਹ ਜਾਵੇ, ਉਹਨੂੰ ਕੋਈ ਜਗ੍ਹਾ ਦਾ ਮਤਲਬ ਨਹੀਂ, ਚੱਲਦਾ ਚੱਲਦਾ ਹੀ ਕਹਿ ਦੇਵੇ, ਚੱਲਦੇ ਚੱਲਦੇ ਹੀ ਪ੍ਰਮਾਤਮਾ ਨਾਲ ਲਿੰਕ ਜੁੜ ਗਈ ਹੈ ਕਿ ਜਿਹਦੇ ਨਾਲ ਲਿੰਕ ਜੋੜਨਾ ਉਹ ਤਾਂ ਹਮੇਸ਼ਾ ਤੇਰੇ ਨਾਲ ਹੈ। ਲੱਭਦੇ ਆ ਦੂਰ ਦਰੇਡੇ ਜਾ ਕੇ, ਸਾਨੂੰ ਇਹ ਰਹਿੰਦਾ ਕਿ ਫਲਾਨੀ ਜਗ੍ਹਾ ਚੱਲੀਏ, ਉੱਥੇ ਮੈਂ ਡੱਬਾ ਚੜਾਇਆ ਵਾਂ, ਅਰਦਾਸ ਕਰਾਇਆ ਵਾਂ, ਉੱਥੇ ਮੈਂ ਸੁੱਖਣਾ ਕੀਤੀ। ਐਸੇ ਸਾਡੀਆਂ ਵਹਿਮਾਂ ਭਰਮ ਭੁਲੇਖਿਆ ਤੁਰੇ ਫਿਰਦੇ ਆ। ਹਾਲਾਤਾਂ ਦੇ ਅਸੀਂ ਖੁਦ ਜ਼ਿੰਮੇਦਾਰ ਹਾਂ। ਦੱਦੇ ਦੋਸ਼ ਨਾ ਦੇਈ ਕਿਸੇ, ਦੋਸ਼ ਕਰਮਾ ਆਪਣੇ ਹੈ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨ। ਜੇ ਤੈਨੂੰ ਇਹ ਸਮਝ ਨਹੀਂ ਆਉਂਦੀ ਕਿ ਬਈ ਵਾਹਿਗੁਰੂ ਪਰਮਾਤਮਾ ਘਟ ਘਟ ਦੇ ਵਿੱਚ ਹੈ, ਜਦੋਂ ਇੰਨੀ ਗੱਲ ਨਹੀਂ ਤੈਨੂੰ ਸਮਝ ਆਉਂਦੀ, ਫਿਰ ਤੈਨੂੰ ਉਹਨੇ ਕਿਤੇ ਵੀ ਨਹੀਂ ਮਿਲਣਾ ਦੁਨੀਆ ਦੇ ਵਿੱਚ। ਫਿਰ ਤੇਰਾ ਉਹਦੇ ਨਾਲ ਕੋਈ ਵੀ ਲਿੰਕ ਨਹੀਂ ਹੋ ਸਕਦਾ, ਕੋਈ ਵੀ ਨਾਤਾ ਨਹੀਂ ਹੋ ਸਕਦਾ।
ਪਹਿਲਾਂ ਇਹ ਸਮਝ ਕੇ ਵਾਹਿਗੁਰੂ ਹਰ ਜਗ੍ਹਾ ਤੇ, ਜਿੱਦਣ ਸਮਝਣ ਲੱਗ ਗਿਆ ਫਿਰ ਪਾਪਾਂ ਵਿਕਾਰਾਂ ਤੋਂ ਵੀ ਬਚੇਗਾ, ਫਿਰ ਚੰਗੇ ਕਰਮਾਂ ਵੱਲ ਜਾਵੇਂਗਾ, ਪੁੰਨ ਕਰੇਗਾ, ਦਾਨ ਕਰੇਗਾ। ਉਹਦੇ ਵਾਸਤੇ ਇਹ ਨਹੀਂ ਕਿ ਫਲਾਨੀ ਜਗ੍ਹਾ ਮੈਂ ਗੁਰਦੁਆਰੇ ਜਾ ਕੇ ਭਾਈ ਉੱਥੇ ਲੰਗਰ ਲਾ ਦੇਵਾਂ, ਉੱਥੇ ਮੈਂ ਰਾਸ਼ਨ ਦੇ ਆਵਾਂ, ਚੜ੍ਹਾਇਆ ਆਵਾਂ। ਤੂੰ ਦੇਖ ਤਕਲੀਫ ਕਿੱਥੇ ਹੈ, ਵਾਹਿਗੁਰੂ ਮੌਕਾ ਦੇ ਦਿੰਦਾ ਤੈਨੂੰ। ਉਹ ਜਿਹਨੂੰ ਜਿਸ ਤੋਂ ਸੇਵਾ ਕਰਾਉਣੀ ਹੁੰਦੀ ਹੈ ਨਾ ਉਸਨੇ, ਉਹਦੇ ਅੱਗੇ ਵਾਹਿਗੁਰੂ ਆਪਣੇ ਆਪ ਹੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿੰਦਾ ਕਿ ਦੇਖ ਭਾਈ ਤੇਰੇ ਸਾਹਮਣੇ ਭੁੱਖਾ ਬੈਠਾ, ਜੇ ਤੂੰ ਉੱਥੋਂ ਮੁੱਖ ਮੋੜ ਕੇ ਨਿਕਲ ਗਏ, ਮੰਦਰਾਂ ਤਾਂ ਤੂੰ ਦੁੱਧ ਚੜਾਉਂਦਾ ਫਿਰਦਾ ਹੋਵੇਂ ਤੇ ਫਰਸ਼ਾਂ ਨੂੰ ਤੂੰ ਦੁੱਧ ਨਾਲ ਧੋਂਦਾ ਫਿਰਦਾ ਹੋਵੇਂ, ਤੇ ਜਿਹੜੇ ਬਾਹਰ ਕਿਤੇ ਵਿਚਾਰੇ ਚਾਹ ਨੂੰ ਵੀ ਬੈਠੇ ਸੀ ਉਹਨਾਂ ਨੂੰ ਤੂੰ ਭਾਈ ਨਜ਼ਰ ਅੰਦਾਜ਼ ਕਰਕੇ ਆਵੇਂ ਕਿ ਤੈਨੂੰ ਕੀ ਪਤਾ ਭਾਈ ਉਹਨਾਂ ਦੇ ਵਿੱਚ ਹੀ ਪ੍ਰਮਾਤਮਾ ਨੇ ਆਪਣਾ ਕੋਈ ਰੂਪ ਭਜਨ ਬੰਦਗੀ ਵਾਲਾ ਬਿਠਾ ਦਿੱਤਾ ਹੋਵੇ, ਜਿਹਦੇ ਮੁਖ ਦੇ ਵਿੱਚੋਂ ਅਰਦਾਸ ਨਿਕਲਣੀ ਸੀ, ਕਿ ਜਿਹਦੇ ਮੁਖ ਦੇ ਵਿੱਚੋਂ ਅਰਦਾਸ ਨਿਕਲਣੀ ਸੀ। ਭਾਵ ਅਸੀਂ ਅਗਿਆਨਤਾ ਦੇ ਕਾਰਨ ਅਸੀਂ ਗਿਆਨਵਾਨਾਂ 'ਚ ਨਹੀਂ ਆਉਂਦੇ, ਅਸੀਂ ਅਗਿਆਨਤਾ ਦੇ ਵਿੱਚ ਆਉਂਦੇ ਹਾਂ। ਕੋਈ ਵਿਰਲਾ ਹੁੰਦਾ ਜੋ ਇਸ ਅਗਿਆਨਤਾ ਦੇ ਸਾਗਰ ਅੰਧੇਰੇ ਕੂਏ ਦੇ ਵਿੱਚੋਂ ਬਾਹਰ ਨਿਕਲਦਾ, ਤੇ ਜਿਹਨੂੰ ਸਮਝ ਆਉਂਦੀ ਹੈ ਉਹ ਫਿਰ ਦੁਨੀਆ ਤੋਂ ਅਲੱਗ ਹੋ ਜਾਂਦਾ, ਦੁਨੀਆ ਦੇ ਨਾਲ ਨਾਤਾ ਹੀ ਰਹਿੰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਹਦਾ ਜੋੜ ਹੈ ਸਮਝੋ ਪਖੰਡੀ ਹੈ, ਕੇਵਲ ਤੋਂ ਕੇਵਲ ਉਹ ਪਖੰਡ ਕਰਦਾ। ਜੇ ਰੱਬ ਦਾ ਪਿਆਰਾ, ਜੇ ਹੁਣ ਗੁਰਬਾਣੀ ਨੇ ਕਿਹਾ ਵਾ ਤੇ ਮੰਨਣੀ ਤਾਂ ਗੁਰਬਾਣੀ ਦੀ ਹੈ ਨਾ, ਆਪਾਂ ਸੰਸਾਰ ਦੀ ਨਹੀਂ ਮੰਨਣੀ। ਗੁਰਬਾਣੀ ਕਹਿੰਦੀ ਹੈ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕਿ ਰੱਬ ਦੇ ਬੰਦੇ ਕੀ ਮਜਾਲ ਹੈ ਕਿ ਭਾਈ ਉਹਨਾਂ ਦਾ ਸੰਸਾਰ ਦੇ ਨਾਲ ਨਾਤਾ ਜੁੜ ਜਾਵੇ। ਸੰਸਾਰ ਨਾਲ ਤਾਂ ਟੁੱਟੇ ਰਹਿੰਦੇ ਹੈ, ਸੰਸਾਰ ਨੂੰ ਤਾਂ ਉਹ ਵੱਖ ਹੋ ਜਾਂਦੇ ਹੈ, ਸਰੀਰ ਕਰਕੇ ਵਿਚਰਦੇ ਆ ਪਰ ਅਸਲ ਦੇ ਵਿੱਚ ਉਹ ਟੁੱਟੇ ਹੁੰਦੇ ਆ, ਉਹਨਾਂ ਦਾ ਸੰਸਾਰ ਨਾਲ ਕੋਈ ਨਾਤਾ ਨਹੀਂ। ਅਸੀਂ ਤਾਂ ਭਾਈ ਹਰ ਪਲ ਸੰਸਾਰ ਨਾਲ ਜੁੜੇ ਹੋਏ ਆ, ਗੁਰੂ ਘਰ 'ਚ ਵੀ ਬੈਠੇ ਆ, ਸਤਸੰਗ 'ਚ ਵੀ ਬੈਠੇ ਆ, ਪਾਠ ਕਥਾ ਕੀਰਤਨ ਵੀ ਸਰਵਣ ਕਰਦੇ ਹਾਂ, ਪਰ ਜੋ ਅੰਦਰ ਦਾ ਧਿਆਨ ਆ, ਜੋ ਮਨ ਹੈ, ਉਹ ਤਾਂ ਭਾਈ ਬਾਹਰ ਹੀ ਤੁਰਿਆ ਫਿਰਦਾ, ਦੇਸਾਂ ਵਿਦੇਸਾਂ ਦੀਆਂ ਸੈਰਾਂ ਕਰਦਾ। ਬੈਠੇ ਬੈਠੇ ਹੀ ਸਾਨੂੰ ਲੱਗਦਾ ਕਿ ਸਾਹਮਣੇ ਵਾਲਾ ਬੰਦਾ ਬੈਠਾ ਕਿ ਪਾਠ ਕੀਰਤਨ ਸਾਡਿਆ ਵੀ ਨੀਵੀਂ ਪਾਈ, ਅੱਖਾਂ ਮੀਚੀਆਂ, ਪਰ ਅੰਦਰੋਂ ਜੋ ਧਿਆਨ ਹੁੰਦਾ ਉਹ ਕਿਤੇ ਹੋਰ ਹੀ ਪਹੁੰਚਿਆ ਹੁੰਦਾ। ਜੋ ਸ਼ਖਸ ਨੂੰ ਪੁੱਛ ਲਓ, ਇਹ ਨਹੀਂ ਕਿ ਸਾਰਿਆਂ ਦੀ ਗੱਲ ਹੋ ਰਹੀ ਹੈ, ਕੋਈ ਵਿਰਲਾ ਹੁੰਦਾ ਵੀ ਹੈ ਬਈ ਜਿਹੜਾ ਸ਼ਬਦ ਨੂੰ ਮਨ 'ਚ ਵਸਾ ਲੈਂਦਾ। ਜੇ ਕਿ ਇਸ ਤਰ੍ਹਾਂ ਦਾ ਬਗਲ ਸਮਾਧੰ ਜਿਹਨੂੰ ਕਹਿੰਦੇ ਹੈ ਕਿ ਬਗਲਾ ਰੂਪੀ ਸਮਾਧ ਲਾ ਕੇ ਅੱਖਾਂ ਮੀਚ ਕੇ ਬੈਠ ਗਿਆ, ਉਹਨੂੰ ਪੁੱਛ ਲਓ ਕਿ ਭਾਈ ਤੂੰ ਸਮਾਧੀ ਲਾਈ ਬੈਠਾ ਸੀ, ਕੀ ਸਰਵਣ ਕੀਤਾ, ਕੀ ਹੁਕਮਨਾਮਾ ਸੀ ਗੁਰਬਾਣੀ ਦਾ, ਕੀ ਕਥਾ ਸੀ, ਕੀਰਤਨ ਸੀ, ਉਹ ਨਹੀਂ ਪਤਾ। ਪਤਾ ਤਦ ਹੋਵੇਗਾ ਨਾ ਜੇ ਧਿਆਨ ਉੱਥੇ ਹੋਵੇਗਾ। ਸਰੀਰ ਕਰਕੇ ਬੈਠੇ ਆ, ਪਰ ਜੁੜੇ ਹੋਏ ਹਾਂ ਅਸੀਂ ਸੰਸਾਰ ਦੇ ਨਾਲ ਹੀ। ਸੰਸਾਰ ਦੀਆਂ ਵਿਚਾਰਾਂ ਸਾਡੇ ਮਨ 'ਚ ਰਹਿੰਦੀਆਂ ਨੇ। ਤੇ ਜੇ ਸੰਸਾਰ ਨਾਲ ਜੁੜੇ ਰਹੇਗਾ ਤੇ ਨਿਰੰਕਾਰ ਨਾਲ ਤੇਰਾ ਨਾਤਾ ਕਦੇ ਨਹੀਂ ਹੋਣਾ। ਸੰਸਾਰ ਵਿੱਚ ਰਹਿੰਦਿਆਂ ਰਹਿੰਦਿਆਂ ਸੰਸਾਰ ਤੋਂ ਵੱਖ ਹੋ ਕੇ ਉਸ ਨੂੰ ਮਿਲਿਆ ਜਾ ਸਕਦਾ ਹੈ। ਇਹ ਮੰਜ਼ਿਲ ਬਹੁਤ ਮੁਸ਼ਕਲ ਹੈ। ਇਹ ਘਰ ਘਰ ਨਹੀਂ ਐਸੀਆਂ ਸ਼ਖਸੀਅਤਾਂ ਪੈਦਾ ਹੁੰਦੀ ਹੈ ਜਾਂ ਨਗਰ ਨਗਰ ਦੇ ਵਿੱਚ ਹੋਣਗੇ ਸੰਤ ਨਾ ਪੁਰ ਪੁਰ ਮਾਹੇ। ਇਹ ਤਾਂ ਕੋਈ ਵਿਰਲੀ ਰੂਹ ਹੁੰਦੀ ਹੈ ਜਗਤ ਦੇ ਵਿੱਚ। ਦੇਖ ਲਓ ਸੰਸਾਰ ਕਿੱਡਾ ਵੱਡਾ, ਕਿ ਐਸੀ ਕੋਈ ਵਿਰਲੀ ਰੂਹ ਹੁੰਦੀ ਹੈ ਜੋ ਇਸ ਅਵਸਥਾ ਨੂੰ ਧਾਰਨ ਕਰ ਲਵੇ। ਨਹੀਂ ਤਾਂ ਭਾਈ ਪਖੰਡ ਤਾਂ ਚਾਰੋਂ ਤਰਫ ਅਸੀਂ ਦੇਖ ਹੀ ਰਹੇ ਹਾਂ ਕਿ ਹਰ ਭਾਈ ਮੋੜ ਦੇ ਉੱਤੇ ਚਾਰ ਚਾਰ ਪੰਜ ਪੰਜ ਸੰਤ ਬਿਠਾਏ ਆ, ਬ੍ਰਹਮ ਗਿਆਨੀ ਸ਼ਹੀਦ ਬਿਠਾਏ ਆ ਅਸੀਂ। ਇਹ ਸਭ ਕੇਵਲ ਤੋਂ ਕੇਵਲ ਇੱਕ ਝੂਠ ਹੈ, ਸਾਡੇ ਮਨ ਦਾ ਭਰਮ ਹੈ, ਇੱਕ ਅਗਿਆਨਤਾ ਦਾ ਅੰਧੇਰਾ ਜੋ ਸਾਡੇ ਅੰਦਰ ਵਸਿਆ ਹੋਇਆ। ਜਿੱਦਣ ਇਹ ਕੱਢ ਦੇਗਾ ਫਿਰ ਰੱਬ ਦਿਖਣ ਲੱਗ ਜਾਊਗਾ। ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਡਸੰਦੋ ਮਾਂ ਪਿਰੀ। ਅੱਖ ਹੈਗੀ ਹੈ ਰੱਬ ਨੂੰ ਦੇਖਣ ਵਾਲੀ, ਪਰ ਹੋਰ ਹੈ, ਉਹ ਅੱਖ ਹੈ ਗਿਆਨ ਵਾਲੀ। ਗਿਆਨ ਨਾਲ ਨਜ਼ਰ ਆਏਗਾ, ਗਿਆਨ ਨਾਲ ਸਮਝ ਆਏਗਾ। ਗਿਆਨ ਹੀ ਤਾਂ ਸਿਖਾਉਂਦਾ ਕਿ ਭਾਈ ਉਹ ਤਾਂ ਹਰ ਜਗ੍ਹਾ ਹੈ, ਐਵੇਂ ਭਰਮ ਭੁਲੇਖੇ ਦੇ ਨਾਲ ਤੁਰਿਆ ਰਿਹਾ। ਅਸੀਂ ਤਾਂ ਨਿੱਤ ਸੁਣਦੇ ਹਾਂ, ਨਿੱਤ ਤੁਰਦੇ ਹਾਂ ਕਿ ਇਸ ਤਾਂ ਭਾਈ ਹਰ ਦਿਨ ਸੁਣਦੇ ਹਾਂ ਕਿ ਵਾਹਿਗੁਰੂ ਘਟ ਘਟ ਦੇ ਵਿੱਚ ਹੈ, ਫਿਰ ਵੀ ਅਸੀਂ ਥਾਂ ਥਾਂ ਤੇ ਠੋਕਰਾਂ ਖਾਂਦੇ ਫਿਰਦੇ ਹਾਂ। ਪਰਮਾਤਮਾ ਅੰਦਰ ਹੈ, ਅੰਦਰ ਵਾਲੇ ਦੇ ਨਾਲ ਕਦੇ ਮਿਲਾਪ ਨਹੀਂ ਕੀਤਾ। ਜਦੋਂ ਅੰਦਰ ਵਾਲੇ ਨਾਲ ਮਿਲਾਪ ਨਹੀਂ ਤਾਂ ਬਾਹਰੋਂ ਤੈਨੂੰ ਕਿੱਥੋਂ ਮਿਲਣਾ ਭਾਈ ਉਸਨੇ। ਇਸ ਕਰਕੇ ਅਸੀਂ ਸੰਸਾਰ ਦੇ ਲੋਕ ਹਾਂ, ਕੇਵਲ ਤੋਂ ਕੇਵਲ 84 ਦੇ ਜੂਨੀ ਦੇ ਹੀ ਭਾਗੀਦਾਰ ਹੈ। ਜਿਹੜੀ 84 ਲੱਖ ਜੂਨ ਦੇ ਵਿੱਚੋਂ ਨਿਕਲਣ ਵਾਸਤੇ ਮਨੁੱਖ ਨੂੰ ਇਹ ਮੌਕਾ ਦਿੱਤਾ ਹੋਇਆ ਹੈ ਕਿ ਭਾਈ ਆਹ ਮੌਕਾ ਹੈ, ਇਸ ਮੌਕੇ ਨੂੰ ਸੰਭਾਲ ਲੈ। ਜੇ ਕਿਤੇ ਇਸ ਵੇਲੇ ਨੂੰ ਨਾ ਸੰਭਾਲ ਸਕਿਆ ਨਾ, ਤੇ ਫਿਰ ਭਾਈ ਆਏ ਜਾਏ ਦੁੱਖ ਪਾਏਂਦਾ, ਜੰਮੇਗਾ ਮਰੇਗਾ। ਮਨੁੱਖ ਰੂਪ ਨਹੀਂ, ਆ ਜਿਹੜੀਆਂ ਜੂਨੀਆਂ 84 ਲੱਖ, ਇਹੀ ਇੱਕ ਤਾਂ ਨਰਕ ਹੈ। ਨਰਕ ਕੋਈ ਵੱਖਰੀ ਸ੍ਰਿਸ਼ਟੀ ਨਹੀਂ ਬਣਾਈ, ਗੈਲੈਕਸੀ ਨਹੀਂ ਬਣਾਈ, ਕੋਈ ਧਰਤੀ ਨਹੀਂ ਬਣਾਈ ਕਿ ਇਹਨਾਂ ਬੰਦਿਆਂ ਨੂੰ ਚੱਕ ਕੇ ਉੱਤੇ ਲਿਜਾਇਆ ਜਾਂਦਾ, ਉਹਨਾਂ ਨੂੰ ਹੀ ਇੱਥੇ ਸਰੀਰਾਂ ਵਿੱਚ ਪ੍ਰਵੇਸ਼ ਕਰ ਦਿੱਤਾ ਜਾਂਦਾ। ਜੀਵ ਜੰਤੂਆਂ ਦੇ ਸਰੀਰ ਨੇ ਭਾਈ, ਪਸ਼ੂ ਪੰਛੀਆਂ ਦੇ, ਪੇੜ ਪੌਦਿਆਂ ਦੇ, ਕਰਮਾਂ ਦੇ ਮੁਤਾਬਕ ਸਾਰੀਆਂ ਜੂਨੀਆਂ ਉਹਦੇ ਉੱਤੇ ਆਉਂਦੀਆਂ ਭਾਈ। ਫਿਰ ਉਹਨਾਂ 'ਚ ਤੂੰ ਗੁਜ਼ਰੇਗਾ, ਬਸ ਜੋ ਦੁੱਖ ਤਕਲੀਫਾਂ ਹੋਣੀ ਹੈ। ਜਦੋਂ ਪੇੜ ਨੂੰ ਵੀ ਕੱਟਦੇ ਆ ਨਾ, ਉਹ ਵੀ ਇੱਕ ਜੂਨੀ ਹੈ। ਕਈ ਜਨਮ ਹੈਵਰ ਬ੍ਰਿਖ ਜੋਇਓ। ਪੇੜ ਫਸਲਾਂ ਨੂੰ ਵੀ ਕੱਟਣਾ ਇੱਕ ਜੋਨੀ ਹੈ ਭਾਈ, ਉਹਨੂੰ ਵੀ ਤਕਲੀਫ ਹੁੰਦੀ ਹੈ। ਉਹਨੂੰ ਵੀ ਜਦੋਂ ਕੱਟ ਦਿੰਦੇ ਆ, ਅਲੱਗ ਕਰ ਦਿੰਦੇ ਆ ਟਾਹਣੀ ਨਾਲੋਂ, ਉਹ ਸੁੱਕ ਜਾਂਦੀ ਹੈ।
ਕਿ ਉਹਦਾ ਭਾਈ ਹੁਣ ਨਾਤਾ ਟੁੱਟ ਗਏ ਆ। ਉਸ ਤਰ੍ਹਾਂ ਹੀ ਸਾਡਾ ਹੀ ਹਾਲਤ ਵੀ ਇੱਦਾਂ ਹੀ ਹੈ। ਸਾਡਾ ਵੀ ਭਾਈ ਜਿੱਦਣ ਸਵਾਸਾਂ ਦੀ ਡੋਰ ਅੰਦਰੋਂ ਪੂਰੀ ਹੋ ਗਈ, ਖਤਮ ਹੋ ਜਾਣਾ, ਅਸੀਂ ਵੀ ਇੱਕ ਲੱਕੜ ਦੀ ਨਿਆਈ ਹੋ ਜਾਣਾ, ਅਸੀਂ ਵੀ ਸੜ ਜਾਣਾ। ਹਾੜ ਜਲੇ ਜਿਉ ਲਾਕੜੀ, ਕੇਸ ਜਲੇ ਜਿਉ ਘਾਸ, ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਕਿ ਇੱਕ ਦਿਨ ਅਵਸਥਾ ਆ ਜਾਣੀ ਹੈ, ਸਭ ਦੀ ਆਉਣੀ ਹੈ। ਮਨੁੱਖਾ ਦੇਹੀ ਤਾਂ ਇੱਕ ਚਾਂਸ ਹੁੰਦਾ, ਮਿਲ ਗਈ ਮਿਲ ਗਈ, ਸੰਭਾਲ ਸਕਦੇ ਹਾਂ ਸੰਭਾਲ ਲਓ, ਨਹੀਂ ਤਾਂ ਭਾਈ ਸਰੀਰ ਨੇ ਖਤਮ ਹੋਣਾ, ਵਿੱਚ ਬੈਠੀ ਆਤਮਾ ਨੇ ਖਤਮ ਨਹੀਂ ਹੋਣਾ। ਇਹਨੇ ਵਾਰ-ਵਾਰ ਜੂਨੀਆਂ ਦੇ ਵਿੱਚ ਆਉਣਾ, 84 ਲੱਖ ਦੇ ਵਹਿਣ 'ਚ ਬਹਿਣਾ, ਫਿਰ ਉੱਥੇ ਤੇਰਾ ਕੋਈ ਸਹਾਈ ਨਹੀਂ ਹੈ। ਹੁਣ ਜਿੰਨੇ ਵੀ ਪਸ਼ੂ ਪੰਛੀ ਅਸੀਂ ਚਾਰੋਂ ਤਰਫ ਦੇਖਦੇ ਹਾਂ, ਜਾਨਵਰ ਦੇਖਦੇ ਹਾਂ, ਕੁੱਤੇ ਬਿੱਲੀਆਂ ਦੇਖਦੇ ਹਾਂ, ਇਹਨਾਂ 'ਚੋਂ ਪਤਾ ਨਹੀਂ ਸਾਡੇ ਪਰਿਵਾਰ ਦੇ ਕਿੰਨੇ ਰਿਸ਼ਤੇਦਾਰ ਨਾਤੇ ਹੋਣੇ ਆ ਕਿ ਜਿਹੜੇ ਸਾਡੇ ਸਾਹਮਣੇ ਤੁਰੇ ਫਿਰਦੇ ਆ ਕਿ ਸਾਨੂੰ ਖੁਦ ਨਹੀਂ ਪਤਾ, ਕਿਉਂਕਿ ਉਸ ਵਾਹਿਗੁਰੂ ਦੇ ਨਾਮ ਤੋਂ ਵਾਂਝੇ ਸੀ। ਗੁਰਮੰਤਰਹੀਣ ਸਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣੇ, ਕੁਕਰੇ ਸੂਕਰੇ ਕਾਵਾਂ ਕੁੱਤਿਆਂ ਦੀਆਂ ਜੋਨੀਆਂ, ਸੂਰਾਂ ਦੀਆਂ ਜੋਨੀਆਂ। ਤੇ ਭਾਈ ਇਹ ਤਾਂ ਜੋਨੀਆਂ ਨੇ, ਪਤਾ ਨਹੀਂ ਕਿੰਨੇ ਕੁ ਸਾਡੇ ਆਲੇ ਦੁਆਲੇ ਘੁੰਮਦੇ ਹੋਣੇ ਆ, ਪਰ ਨਾ ਉਹ ਸਮਝਾ ਸਕਦੇ ਆ ਤੇ ਨਾ ਹੀ ਅਸੀਂ ਉਹਨਾਂ ਨੂੰ ਸਮਝ ਸਕਦੇ ਆ, ਨਾ ਹੀ ਸਾਨੂੰ ਮਹਿਸੂਸ ਹੋ ਸਕਦਾ। ਪਰ ਵਾਹਿਗੁਰੂ ਤਾਂ ਜਾਣਦਾ ਪਏ, ਲੈ ਭਾਈ ਜਿੱਥੇ ਦਾ ਤੂੰ ਚਾਅ ਕੀਤਾ ਸੀ, ਜਿਹਦੇ ਕਰਕੇ ਤੂੰ ਮੈਂ ਭੁੱਲਿਆ ਸੀ, ਹੁਣ ਉਹਦੇ ਘਰ ਹੀ ਜਾ, ਉੱਥੋਂ ਹੀ ਡਾਂਗਾਂ ਖਾ ਜਾ ਕੇ। ਕਿ ਰੱਬ ਨੂੰ ਭੁੱਲਿਆ ਹੋਇਆ ਤੇ ਦੁੱਖ ਤਾਂ ਆਉਣੇ ਆ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭ ਰੋਗ। ਕਿ ਜੀ ਜੰਤੂਆਂ ਦੇ ਜੂਨੀਆਂ ਨੇ ਭਾਈ ਇਹ ਨਰਕ ਹੈ, ਇਹ ਕਿੱਡਾ ਕੁ ਨਰਕ ਹੈ ਭਾਈ, ਆਪਾਂ ਵੀ ਦੇਖਦੇ ਹਾਂ ਕੀ ਹਾਲਾਤ ਹੁੰਦੇ ਹੈ। ਕੋਈ ਪਸ਼ੂ ਪੰਛੀ ਨਾ ਬੰਦਗੀ ਨਹੀਂ ਕਰ ਸਕਦਾ, ਭਜਨ ਨਹੀਂ ਕਰ ਸਕਦਾ। ਹਾਂ, ਜਿੰਨਾ ਕਿ ਜਿਸਨੇ ਪੁੰਨ ਦਾਨ ਕੀਤਾ ਹੋਇਆ, ਜੋ ਥੋੜ੍ਹਾ ਬਹੁਤ ਉਹਦੇ ਕੋਲ ਕੋਈ ਚੰਗਾ ਕਰਮ ਹੈ, ਉਹਦਾ ਫਲ ਮਿਲ ਜੂ। ਕਿ ਜੀਵ ਜੰਤੂ ਹੋਇਆਂ ਵੀ ਤੈਨੂੰ ਕੁਛ ਮਾਣ ਸਨਮਾਨ ਸੰਸਾਰ 'ਤੇ ਮਿਲ ਜੂ, ਤੈਨੂੰ ਵੀ ਗੱਡੀਆਂ ਮੋਟਰਾਂ ਘੁੰਮਣ ਨੂੰ ਮਿਲ ਜਾਣਗੀਆਂ। ਕਿ ਜੇ ਬੰਦੇ ਨੂੰ ਭਾਈ ਇੱਕ ਸਾਈਕਲ ਨਹੀਂ ਜੁੜਦਾ, ਕੁੱਤੇ ਗੱਡੀਆਂ 'ਚ ਬੈਠੇ ਹੁੰਦੇ ਆ, ਉਹ ਉਹਦੇ ਕੋਈ ਕਰਮ ਸੀ ਚੰਗਾ ਹੋਇਆ, ਰਹਿਣਾ ਉਹਨੇ ਕੁੱਤੇ ਦੀ ਜੂਨੀ ਵਿੱਚ ਹੀ ਹੈ, ਪਰ ਉਹਦਾ ਕੋਈ ਚੰਗਾ ਕਰਮ ਸੀ ਜਿਹਦੇ ਕਰਕੇ ਉਸਨੂੰ ਬੈਠੇ ਬਿਠਾਏ ਨੂੰ ਖਾਣ ਪੀਣ ਨੂੰ ਮਿਲਦਾ, ਨਹਾ ਧੋਣ ਨੂੰ ਮਿਲਦਾ। ਇਹ ਬਸ ਉਹਨਾਂ ਦੇ ਕਰਮ ਹੀ ਹੁੰਦੇ ਹੈ ਕਿ ਥੋੜ੍ਹਾ ਕਰਮ ਵੀ ਚੰਗਾ ਕੀਤਾ ਉਹਦਾ ਫਲ ਵੀ ਤਿਆਰ ਹੈ, ਜੇ ਮਾੜਾ ਕਰਮ ਕੀਤਾ ਉਹਦਾ ਫਲ ਵੀ ਨਾਲ ਹੀ ਤਿਆਰ ਹੈ। ਹੁਣ ਦੇਖੋ ਬੰਦਾ ਵੀ ਕਿੰਨੇ ਮੈਂ ਕਰਮ ਚੰਗੇ ਕਰਨੇ ਆ, ਕਿੰਨੇ ਮਾੜੇ ਕਰਨੇ ਆ। ਮਾੜਿਆਂ ਤੋਂ ਤਾਂ ਫਿਰ ਤੋਬਾ ਹੀ ਕਰਨੀ ਪੈਣੀ ਹੈ, ਨਹੀਂ ਤਾਂ ਵਾਹਿਗੁਰੂ ਨੇ ਤਾਂ ਭਾਈ ਆਪਣਾ ਲੇਖਾ ਜੋਖਾ ਉਹਦੀ ਵਹੀ ਤਿਆਰ ਹੈ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਉਹਦੇ ਲੇਖੇ ਵਿੱਚ ਕੋਈ ਅੰਤਰ ਨਹੀਂ ਹੋ ਸਕਦਾ। ਉਹ ਤਾਂ ਭਾਈ ਜਿੱਥੇ ਤੂੰ ਸੋਚਣਾ ਉਹ ਤੇਰੀ ਸੋਚ ਵਿੱਚ ਤਾਂ ਬੈਠਾ ਉਹ।
ਕਿ ਜੋ ਤੂੰ ਸੋਚਦਾ ਦੁਨੀਆ ਦੇ ਵਿੱਚ ਤਾਂ ਤੂੰ ਸੋਚ ਕਿਸੇ ਤਰ੍ਹਾਂ ਵੀ ਦਿਖਾ ਕੇ ਕਿ ਮੁਖ ਤੋਂ ਮਿਠਾਸ ਆ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰਿਆਂ। ਕਹਿੰਦੇ ਗੱਲਾਂ ਕਰਕੇ ਅਸੀਂ ਜਿਵੇਂ ਮਰਜ਼ੀ ਸੰਸਾਰ ਨੂੰ ਮਿੱਠੇ ਬਣ ਕੇ ਉਹਨੂੰ ਆਪਣਾ ਬਣਾ ਲਈਏ, ਪਰ ਅੰਦਰੋਂ ਤਾਂ ਨੇਤਾਵਾਂ ਵਾਂਗ ਰਾਜਨੇਤਾ ਲੋਕ ਹੁੰਦੇ ਨਾ ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਬੜੇ ਜੀ ਜੀ ਆਓ ਜੀ, ਹਰੇਕ ਦੇ ਘਰ ਬਣਨਗੇ, ਮੱਥੇ ਟੇਕਣਗੇ, ਤੇ ਜਦੋਂ ਬਣ ਗਏ ਕਿ ਉਦੋਂ ਚੰਗੇ ਸੀ, ਪਰ ਅਸਲ ਰੂਪ ਤਾਂ ਅੰਦਰ ਇਹਦਾ ਇਹ ਸੀ। ਇਹ ਤਾਂ ਉਦੋਂ ਹੀ ਸੋਚਦਾ ਸੀ ਕਿ ਜਿੱਦਣ ਮੈਂ ਬਣ ਗਿਆ ਫਿਰ ਦੱਸੂ ਤੁਹਾਨੂੰ ਕਿ ਜਿੰਨੇ ਇੱਕ ਵਾਰ ਤੁਹਾਡੇ ਮੈਂ ਪੈਰੀਂ ਥੱਲੇ ਤੋਂ ਹਜ਼ਾਰਾਂ ਵਾਰ ਲੱਖਾਂ ਵਾਰ ਲਵਾਇਆ ਕਰੂੰ, ਫਿਰ ਵੀ ਤੁਹਾਡੀ ਮੈਂ ਗੱਲ ਨਹੀਂ ਸੁਣਨੀ, ਬਾਤ ਨਹੀਂ ਸੁਣਨੀ। ਇਹੀ ਹਾਲ ਹੁੰਦਾ ਨਾ। ਇਹ ਹੁੰਦਾ ਭਾਈ ਅੰਦਰੋਂ ਕੁਛ ਹੋਰ ਆ, ਬਾਹਰੋਂ ਕੁਛ ਹੋਰ ਹੈ। ਦੁਨੀਆ ਨੂੰ ਅਸੀਂ ਬਣਾ ਲਿਆ, ਇੱਕ ਵਾਰ ਮੰਤਰੀ ਬਣ ਗਏ ਆ, ਪਰ ਉੱਥੇ ਵਾਹਿਗੁਰੂ ਦੇ ਦੇਸ਼ ਵਿੱਚ ਐਸਾ ਕੁਛ ਨਹੀਂ ਹੈ। ਉੱਥੇ ਤਾਂ ਜਦੋਂ ਬਣਨਾ ਪੂਰਾ ਸੁੱਚਾ ਹੋਏਗਾ, ਸੱਚਾ ਹੋਏਗਾ, ਤਦ ਹੀ ਜਾ ਕੇ ਮਿਲ ਸਕਦਾ, ਨਹੀਂ ਤਾਂ ਭਾਈ ਜਿੰਨੇ ਮਰਜ਼ੀ ਤੂੰ ਪਖੰਡ ਕਰ ਲੈ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਹਿੰਦੇ ਜਿੰਨੇ ਮਰਜ਼ੀ ਸਿਆਣਪਾਂ ਹੋਣ, ਵਾਹਿਗੁਰੂ ਦੇ ਘਰ ਤੇਰੀ ਇੱਕ ਵੀ ਨਹੀਂ ਚੱਲਣੀ। ਸੋ ਅਸੀਂ ਜੋ ਕੁਛ